ਔਰ ਇਧਰ ਨਾਲ ਮੇਰੇ ਬੈਠੇ ਨੇ ਸੰਦੀਪ ਪਸਰੀਚਾ ਜੀ ਵਾਈਸ ਪ੍ਰੈਜ਼ੀਡੈਂਟ ਡਾਇਰੈਕਟਰ ਨੇ ਅਸੀਂ ਇਹਨਾਂ ਦੇ ਘਰ ਬੈਠੇ ਆਂ ਨੜਾਲੇ ਸਾਨੂੰ ਅੱਜ ਦਾ ਸਾਡਾ ਮਕਸਦ ਹੈ ਸਿਰਫ ਭਗਵੰਤ ਮਾਨ ਦੀ ਸਰਕਾਰ ਨੂੰ ਔਰ ਕੇਜਰੀਵਾਲ ਨੂੰ ਅਸੀਂ ਸਿਰਫ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਬਦਲਾਵ ਦਾ ਨਾਰਾ ਲਾਇਆ ਸੀਗਾ ਕਿ ਬਦਲੇ ਦਾ ਨਾਰਾ ਲਾਇਆ ਸੀਗਾ ਕਿਉਂਕਿ ਅਗਰ ਬਦਲਾਵ ਦਾ ਨਾਰਾ ਹੁੰਦਾ ਤਾਂ ਫਿਰ ਪੰਜਾਬ ਦਾ ਵਾਤਾਵਰਣ ਬਦਲਿਆ ਹੋਣਾ ਚਾਹੀਦਾ ਸੀਗਾ ਹਾਲਾਤ ਅੱਛੇ ਹੋਣੇ ਚਾਹੀਦੇ ਸੀਗੇ ਤੇ ਜੋ ਅੱਜ ਸਾਡੇ ਨਾਲ ਵਿਤਕਰਾ ਹੋ ਰਿਹਾ ਭਾਰੀ ਹਲਕਾ ਪਲਤ ਨਾਲ ਸਮੁੱਚੇ ਤੌਰ ਤੇ ਤੇ ਨਡਾਲਾ ਦੀ ਚੁਣੀ ਹੋਈ ਨਗਰ ਪੰਚਾਇਤ ਨਾਲ ਉਹ ਸਰਾਸਰ ਬਦਲਾ ਨਜ਼ਰ ਆ ਰਿਹਾ ਕੰਪਲੀਟ ਜਿਹਨੂੰ ਕਹਿੰਦੇ ਐਨੀਮੋਸਟੀ ਔਰ ਬਦਲੇ ਦੀ ਭਾਵਨਾ ਨਾਲ ਸਰਕਾਰ ਕੰਮ ਕਰ ਰਹੀ ਆ ਤੁਹਾਨੂੰ ਮੈਂ ਥੋੜੇ ਜੇ ਫੈਕਟ ਦੱਸਣ ਲੱਗਾ ਤੁਹਾਨੂੰ ਕਾਫੀ ਹੱਦ ਤੱਕ ਪਤਾ ਕਿ ਬੜੀ ਜੱਦੋਜਹਿਦ ਨਾਲ ਅਸੀਂ ਨਡਾਲਾ ਦੀ ਨਗਰ ਪੰਚਾਇਤ ਜਿੱਤੀ ਸੀਗੀ ਜਿਹੜੀ ਨਗਰਪੰਚਾਇਤ ਦੀ ਚੋਣ ਹੋਈ ਦੋਸਤੋ ਸੁਣਨ ਵਾਲੀਆਂ ਗੱਲਾਂ ਨੇ ਪਲੀਜ਼ ਧਿਆਨ ਦਿਓ ਜਰਾ 21 ਦਸੰਬਰ 2024 ਨੂੰ ਇਲੈਕਸ਼ਨ ਹੋਗੀ ਲੋਕਾਂ ਨੇ ਵੋਟਾਂ ਪਾਤੀਆਂ ਲੋਕਾਂ ਨੇ ਜਿਹੜੇ 11 ਵਾਰਡ ਸੀਗੇ ਉਹਨਾਂ ਵਿੱਚੋਂ 6 ਕੌਂਸਲਰ ਕਾਂਗਰਸ ਪਾਰਟੀ ਦੇ ਸਿੱਧੇ ਸਿੱਧੇ ਜਿਤਾਤੇ ਸਤਵੀਂ ਮੇਰੀ ਵੋਟ ਬਤੌਰ ਐਮਐਲਏ ਸੀਗੀ ਫਿਰ ਸਾਡੀ ਜਦਦਤਿਆ ਸ਼ੁਰੂ ਹੋਗੀ ਜਿੱਤ ਕੇ ਆਪਣੇ ਪ੍ਰਧਾਨ ਦੀ ਤੇ ਉਮੀਦ ਪ੍ਰਧਾਨ ਦੀ ਚੋਣ ਨਹੀਂ ਸੀ ਰੱਖਦੀ ਸਰਕਾਰ ਇੱਕ ਵਾਰ ਰੱਖੀ ਪੋਸਟਪੋਨ ਕਰਤੀ ਮੈਂ ਦਿੱਲੀੋਂ ਪਜਾਇਆ ਉਦੋਂ ਇਲੈਕਸ਼ਨ ਚੱਲਦੇ ਸੀ ਦਿੱਲੀ ਦੀ ਦੂਜੀ ਵਾਰੀ ਰੱਖੀ ਦੁਬਾਰਾ ਫਿਰ ਪੋਸਟਪੋਨ ਕਰਤੀ ਅਲਟੀਮੇਟਲੀ ਅਸੀਂ ਸਾਰਿਆਂ ਨੇ ਕਾਉਂਸਲਰਸ ਨੇ ਹਾਈ ਕੋਰਟ ਮੂਵ ਕੀਤਾ ਪੰਜਾਬ ਅਤੇ ਹਰਿਆਣਾ ਦਾ ਔਰ ਹਾਈ ਕੋਰਟ ਮੂਵ ਕਰਨ ਤੋਂ ਬਾਅਦ 10 ਫਿਬਰੂਰੀ 2025 ਨੂੰ ਆ ਇੱਥੇ ਚੋਣ ਹੋਈ ਬੜੀ ਜਦੋਜਹਿਦ ਨਾਲ ਪੁਲਿਸ ਸਾਰੀ ਦਾ ਪੂਰਾ ਜ਼ੋਰ ਲੱਗਿਆ ਸੀ ਕਿਸੇ ਤਰੀਕੇ ਨਾਲ ਇਹਨਾਂ ਨੂੰ ਦਹਿਸ਼ਤ ਪਾ ਦਈਏ ਸਾਡੇ ਕਾਉਂਸਲਰਸ ਦੇ ਇੱਕ ਵੈਡਿੰਗ ਵਿਲਾ ਇਹਨਾਂ ਦਾ ਮੈਰਿਜ ਪਹਿਲੇ ਸੇ ਆ ਉਹਨੂੰ ਰਾਤ ਨੂੰ ਤਾਰਾ ਲਾ ਦਿੱਤਾ ਸੀਲ ਕਰ ਦਿੱਤਾ ਗਿਆ ਔਰ ਦੂਸਰੇ ਕਾਉਂਸਲਰ ਨੂੰ ਡਰਾਇਆ ਗਿਆ ਕਿ ਤੁਹਾਨੂੰ ਚੱਕ ਲਾਂਗੇ ਪਰਚੇ ਦਰਜ ਕਰ ਦਿਆਂਗੇ ਖੈਰ ਇਹਨਾਂ ਦੀ ਦ੍ਰਿੜਤਾ ਕਾਇਮ ਰਹੀ ਤੇ ਅਲਟੀਮੇਟਲੀ 10 ਫਰਵਰੀ 2025 ਨੂੰ ਨਗਰ ਪੰਚਾਇਤ ਦੀ ਪ੍ਰਧਾਨ ਦੀ ਤੇ ਉਮੀਦ ਪ੍ਰਧਾਨ ਦੀ ਚੋਣ ਅਸੀਂ ਸਾਰੇ ਜਿੱਤ ਗਏ ਮੇਰੀ ਵੀ ਵੋਟ ਪਈ ਤਿੰਨ ਮਹੀਨੇ ਹੋ ਗਏ ਮੇਰੇ ਵੀਰੋ ਤਿੰਨ ਮਹੀਨੇ ਪਹਿਲਾ ਨੋਟੀਫਿਕੇਸ਼ਨ ਹੀ ਨਹੀਂ ਇਸ਼ੂ ਕਰੀ ਸਰਕਾਰ ਮੋੜ ਮੁਸ਼ਕਿਲ ਨਾਲ ਡੀਸੀ ਕਪੂਰਥਲਾ ਨੂੰ ਕਹ ਜਿਹੜੇ ਲੋਕਲ ਬਾਡੀਜ਼ ਦੇ ਡਾਇਰੈਕਟਰ ਨੇ ਉਹਨਾਂ ਨੂੰ ਕਹ ਜਿਹੜੇ ਸੈਕਟਰੀ ਲੋਕਲ ਬਾਡੀਜ਼ ਦੇ ਉਹਨਾਂ ਨੂੰ ਕਿਹਾ ਫਿਰ ਇੱਕ ਫਾਰਮਲ ਨੋਟੀਫਾਈ ਕੀਤਾ ਸਰਕਾਰ ਨੇ ਕਿ ਜਿਹੜੀ ਇਲੈਕਸ਼ਨ ਹੋਈ ਨਗਰ ਪੰਚਾਇਤ ਦੀ 10 ਫਬ 2025 ਨੂੰ ਅਸੀਂ ਇਹਨਾਂ ਨੂੰ ਪ੍ਰਧਾਨ ਤੇ ਮੀਤ ਪ੍ਰਧਾਨ ਮੰਨਦੇ ਆ ਤਿੰਨ ਮਹੀਨੇ ਹੋ ਗਏ ਹੁਣ ਤਿੰਨ ਮਹੀਨੇ ਇੱਥੇ ਜਿਹੜਾ ਐੀਓ ਤਾਇਨਾਤ ਕੀਤਾ ਉਹਨੂੰ ਤਿੰਨ ਮਹੀਨੇ ਹੋ ਗਏ ਆਪਣੇ ਦਫ਼ਤਰ ਹੀ ਨਹੀਂ ਵੜਿਆ ਅੱਛਾ ਇਹ ਉਹਦੀ ਕੋ ਮਜਬੂਰੀ ਹੋਊਗੀ ਵੈਸੇ ਮੈਂ ਸਮਝਦਾ ਹਾਂ ਉਹ ਤੇ ਕੋ ਪ੍ਰੈਸ਼ਰ ਹੋਊਗਾ ਉਹ 3 ਮਹੀਨਿਆਂ ਤੋਂ ਨਗਰਪੰਚਾਇਤ ਦੀ ਮੀਟਿੰਗ ਕੰਡਕਟ ਕਰਨ ਅੱਜ ਤੱਕ ਸਾਡੀ ਮੀਟਿੰਗ ਹੀ ਨਹੀਂ ਹੋ ਸਕੀ ਉਹਦਾ ਨਤੀਜਾ ਇਹ ਹੋਇਆ ਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਾਲਾਨਾ ਬਜਟ ਹੁੰਦਾ ਤੁਹਾਨੂੰ ਪਤਾ ਕਿ ਸਾਰੀਆਂ ਪੰਚਾਇਤਾਂ ਦਾ ਨਗਰਪੰਚਾਇਤਾਂ ਦਾ ਪੰਜਾਬ ਸਰਕਾਰ ਬਜਟ ਪਾਸ ਕਰਦੀ ਆ 3 ਮਹੀਨਿਆਂ ਤੋਂ ਸਾਡਾ ਨਗਰਪੰਚਾਇਤ ਨਡਾਲੇ ਦਾ ਬਜਟ ਨਹੀਂ ਪਾਸ ਹੋਇਆ ਇਹਦਾ ਮਤਲਬ ਇਹ ਹੋਇਆ ਕਿ ਜਿੰਨੇ EMPLOYEES ਆ ਕਿਸੇ ਨੂੰ ਤਨਖਾਹ ਨਹੀਂ ਦਿੱਤੀ ਗਈ ਹੁਣ ਤੁਸੀਂ EMPLOYEES ਦੀ ਹਾਲਾਤ ਸੁਣੋ ਇਸ ਵੇਲੇ ਜਦੋਂ ਅਸੀਂ ਢਿੱਗਾ ਬੈਠੇ ਗੱਲ ਕਰ ਰਹੇ ਹਾਂ ਨਗਰ ਪੰਚਾਇਤ ਦੇ ਦਫਤਰ ਦੇ ਬਾਹਰ 28 ਸਫਾਈ ਸੇਵਕ ਅਤਿ ਗਰੀਬ ਬੰਦੇ ਜਿਹੜੇ ਸਭ ਤੋਂ ਗਰੀਬ ਨੇ ਸਾਡੇ ਜਿਹੜੇ ਵਿਚਾਰੇ ਗਲੀਆਂ ਨਾਲੀਆਂ ਤੇ ਗਟਰ ਸਾਫ਼ ਕਰਦੇ ਨੇ ਉਹ 28 ਬੰਦੇ ਜਾ ਕੇ ਉੱਥੇ ਭੁੱਖ ਹੜਤਾਲ ਤੇ ਬੈਠ ਗਏ ਨੇ ਪੱਕੀ ਉਹਨਾਂ ਨੇ ਸਟ੍ਰਾਈਕ ਕਰ ਦਿੱਤੀ ਕਿਉਂਕਿ ਉਹਨਾਂ ਨੂੰ ਤਨਖਾਹ ਹੀ ਨਹੀਂ ਮਿਲੀ ਔਰ ਕੰਟਰੈਕਟ ਬੇਸਿਸ ਤੇ ਨੇ ਵਿਚਾਰੇ ਕੱਚੇ ਨੇ ਉਹ ਮੇਰੇ ਖਿਆਲ ਨਾਲ ਉਹਨੂੰ 10-12000 ਰੁਪਏ ਤਨਖਾਹ ਦਿੰਦੀ ਹੋਣੀ ਆ ਨਗਰ ਪੰਚਾਇਤ ਤੇ 3 ਮਹੀਨਿਆਂ ਦਾ ਖਰਚਾ ਕਿੱਥੋਂ ਚਲਾਉਣਾ ਤੇ ਬੱਚੇ ਲੇਕਿਨ ਉਹਨਾਂ ਨੂੰ ਸਿਰਫ ਇਸ ਕਰਕੇ ਆਗਿਆ ਨਹੀਂ ਦਿੱਤੀ ਜਾ ਰਹੀ ਇਹੋ ਨਹੀਂ ਆ ਰਿਹਾ ਭੇਜਿਆ ਜਾ ਰਿਹਾ ਬਹੁਤ ਵਾਰ ਇਹਨਾਂ ਨੇ ਰਿਮਾਈਂਡਰ ਪਾਏ ਲੋਕਲ ਬਾਡੀਜ਼ ਦੇ ਡਾਇਰੈਕਟਰ ਨੂੰ ਈਮੇਲ ਕੀਤੀ ਸੈਕਟਰੀ ਨੂੰ ਈਮੇਲ ਕੀਤੀ ਹਾਰ ਕੇ ਹੁਣ ਸਾਡੇ ਪ੍ਰਧਾਨ ਸਾਹਿਬ ਨੇ ਇੱਕ ਲੀਗਲ ਨੋਟਿਸ ਸਰਵ ਕੀਤਾ 5 ਮਈ 2025 ਨੂੰ ਕਿ ਸਾਡੇ ਕੋਲ ਹੁਣ ਕੋਈ ਹੱਲ ਨਹੀਂਗਾ ਆਰਟੀਕਲ 256 ਹੈ ਕਨਸਟੀਟਿਊਸ਼ਨ ਦਾ ਜਿਹਦੇ ਤਹਿਤ ਸਾਨੂੰ ਫਿਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮੂਵ ਕਰਨਾ ਪਵੇਗਾ ਆਪਣੇ ਹਕੂਕ ਲੈਣ ਵਾਸਤੇ ਆ ਤੁਸੀਂ ਹਾਲਾਤ ਦੇਖ ਲਓ ਸਾਡੇ ਨਡਾਲੇ ਨਗਰ ਪੰਚਾਇਤ ਦੇ ਪੰਨ ਪੰਜਾਬ ਦੇ ਔਰ ਸਾਰਾ ਕੰਮ ਸਫਰ ਕਰ ਰਿਹਾ ਇਸ ਵਕਤ ਨਗਰ ਦਾ ਮੇਰੇ ਖਿਆਲ ਪਾਪੂਲੇਸ਼ਨ ਹੋਣੀ ਹੈ 15000 12000 12 13000 ਵਾਦੀ ਹੈ ਜੀ ਔਰ ਸਾਰਾ ਕੰਮ ਗੰਦਗੀ ਦਾ ਸਫਾਈ ਦਾ ਬੰਦ ਪਿਆ ਵਾ ਔਰ ਮਤਲਬ 12000 ਬੰਦਿਆਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ ਭਗਵੰਤ ਮਾਨ ਦੀ ਅਖੋਤੀ ਕੇਜਰੀਵਾਲ ਦੀ ਅਖੋਤੀ ਬਦਲਾਓ ਦੀ ਜਿਹੜੀ ਸਰਕਾਰ ਕਹਿੰਦੇ ਨੇ ਉਦੇ ਵੱਲੋਂ ਲੋਕਾਂ ਨੂੰ ਮਤਲਬ ਆਪਣੇ ਵੱਲੋਂ ਦੁਸ਼ਮਣੀ ਮੇਰੇ ਨਾਲ ਕੱਢ ਰਹੇ ਨੇ ਖੇਰੇ ਨਾਲ ਜਾਂ ਕਾਂਗਰਸ ਪਾਰਟੀ ਨਾਲ ਕੱਢ ਰਹੇ ਨੇ ਪਰ ਸਜ਼ਾ ਤਾਂ 12000 ਤੁਸੀਂ ਜਿਹੜਾ ਪੰਜਾਬ ਡਡਾੜੇ ਦਾ ਵਸਿੰਦਾ ਹੈ ਜਿਨ੍ਹਾਂ ਦੇ ਘਰ ਦੇ ਮੂਹਰੇ ਗੰਦਗੀ ਦੇ ਢੇਰ ਲੱਗੇ ਨੇ ਜਿਹੜੀਆਂ ਗਲੀਆਂ ਨਾਲੀਆਂ ਚੋਕ ਪਈਆਂ ਨੇ ਜਿਨ੍ਹਾਂ ਦੇ ਅੰਦਰ ਪਿੰਡ ਚੋਂ ਮਸ਼ਕ ਆਉਣ ਲੱਗ ਗਿਆ ਵਾ ਜਿਹੜੇ ਜਿਹੜੇ 28 ਗ੍ਰਾਮ ਸੇਵਕ ਆ ਵਿਚਾਰਿਆਂ ਦੇ ਘਰਾਂ 'ਚ ਅਨਾਜ ਦੀ ਇੱਕ ਬੁਰਕੀ ਨਹੀਂ ਜਾ ਸਕ ਰਹੀ ਪਿਛਲੇ 3 ਮਹੀਨਿਆਂ ਤੋਂ ਦੁਸ਼ਮਣੀ ਦਾ ਤੁਸੀਂ ਉਹਦੇ ਨਾਲ ਕੱਢ ਰਹੇ ਖੇਰੇ ਨਾਲ ਥੋੜੋ ਕੱਢ ਰਹੇ ਹੋ ਮੈਂ ਤਾਂ ਅੱਜ ਇਹ ਹਾਰ ਕੇ ਸਾਨੂੰ ਆ ਜਿੰਨੇ ਸਾਰੇ ਕਾਉਂਸਲਰ ਸੀ ਬੈਠੇ ਤੁਸੀਂ ਦੇਖ ਸਕਦੇ ਹੋ ਸਾਰੇ ਪਿੰਡ ਦੇ ਪਤਵੰਤੇ ਸੱਜਣ ਨੇ ਸਾਨੂੰ ਹਾਰ ਕੇ ਇਹ ਜਿਹੜਾ ਵਾ ਅੱਜ ਇੱਥੇ ਸੋਸ਼ਲ ਮੀਡੀਆ ਦੇ ਉੱਤੇ ਆਉਣਾ ਪਿਆ ਔਰ ਮੈਂ ਪਰਸਨਲੀ ਡੀਸੀ ਕਪੂਰਥਲਾ ਨਾਲ ਬਹੁਤ ਵਾਰੀ ਡਾਇਰੈਕਟਰ ਲੋਕਲ ਬਾਡੀਜ਼ ਨਾਲ ਬਹੁਤ ਵਾਰੀ ਇਵਨ ਸੈਕਟਰੀ ਲੋਕਲ ਬਾਡੀਜ਼ ਨਾਲ ਬਹੁਤ ਵਾਰੀ ਮਤਲਬ ਇਹ ਸਾਰੇ ਚੱਕਰਬੀਓ ਦੇ ਵਿੱਚ ਪਏ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਕਿਹੋ ਜੀ ਸਰਕਾਰ ਅਸੀਂ ਚੁਣ ਰਹੀ ਹੈ ਤੁਸੀਂ ਭਗਵੰਤ ਮਾਨ ਕੇਂਦਰ ਨੂੰ ਗਾਲਾਂ ਕੱਢਦੇ ਹੋ ਕਿ ਬੀਜੇਪੀ ਨੇ ਸਾਡਾ ਜੀ ਰੂਰਲ ਡਵੈਲਪਮੈਂਟ ਫੰਡ ਰੋਕ ਲਿਆ ਜੀ ਸਾਡਾ ਜੀ ਜੀਐਸਟੀ ਦਾ ਪੈਸਾ ਰੋਕ ਲਿਆ ਤੇ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ ਤੁਸੀਂ ਪੰਜਾਬ ਦੇ ਆਪਣੇ ਹੀ ਲੋਕਾਂ ਨਾਲ ਆਪਣੇ ਹੀ ਵੋਟਰਜ਼ ਨਾਲ ਤੁਸੀਂ ਪੰਜਾਬ ਦੇ ਵਿੱਚ ਉਹਨਾਂ ਨੂੰ ਜਾਣਬੁੱਝ ਕੇ ਸਜ਼ਾ ਦੇ ਰਹੇ ਹੋ ਕਿ ਤੁਸੀਂ ਵਿਰੋਧੀਆਂ ਨੂੰ ਵੋਟ ਕਿਉਂ ਪਾਈ ਆ ਇਦਾਂ ਤਾਂ ਕਦੀ ਅਕਾਲੀ ਦਲ ਨੇ ਕਦੀ ਕੀਤਾ ਇਦਾਂ ਕਦੀ ਮਗਲੀਆਂ ਕਾਂਗਰਸ ਸਰਕਾਰਾਂ ਨੇ ਪਿਛਲੇ 70 75 ਸਾਲ ਚ ਇਹ ਬਦਲਾਖੋਰੀ ਅਸੀਂ ਅੱਜ ਤੱਕ ਨਹੀਂ ਦੇਖੀ ਸੀਗੀ ਇਹ ਕੰਪਲੀਟ ਅਨਾਰਕੀ ਹੈ ਇਹ ਕੰਪਲੀਟ ਅਨ ਕਨਸਟੀਟਿਊਸ਼ਨਲ ਔਰ ਇਲਲੀਗਲ ਤੇ ਇਨਲੇਜੀਟਿਮੇਟ ਪੰਜਾਬ ਦੀ ਸਰਕਾਰ ਖੁਦ ਸਰਕਾਰ ਜਿਹੜੀ ਆ ਉਹਦੇ ਚ ਇਥੇ ਸ਼ੈਦਰੀ ਆਪਣੇ ਵੱਲੋਂ ਇਥੇ ਜਿਹਦੀ ਜ਼ਮਾਨਤ ਜਬਤ ਹੋਈ ਦੋ ਵਾਰੀ ਉਹਨੂੰ ਇਹ ਆਪਣੇ ਵੱਲੋਂ ਸਾਡੇ ਖਿਲਾਫ ਬਹੁਤ ਪੈਦਾ ਕਰ ਰਹੇ ਨੇ ਝੂਠੇ ਪਰਚੇ ਨੇ ਤੇ ਪੰਜ ਪਰਚੇ ਝੂਠੇ ਕਰਾਏ ਮੇਰੇ ਵੀਰੋ ਹਲੇ ਦੇ ਹਿਰਦੇ ਨੂੰ ਸ਼ਾਂਤੀ ਨਹੀਂ ਮਿਲੀ ਉਹਨੂੰ ਹੱਥ ਟੋਕਾ ਜਿਹਾ ਬਣਾ ਕੇ ਇੱਕ ਬੱਚਾ ਆ ਰੱਖਿਆ ਇਥੇ ਜੋ ਝੂਠ ਜੋ ਕੁਫਰ ਜੋ ਮਤਲਬ ਅਸ਼ਲੀਲ ਤੇ ਗੰਦੀਆਂ ਗੱਲਾਂ ਵਿਰੋਧੀਆਂ ਦੇ ਖਿਲਾਫ ਭਾਈਆਂ ਜਾ ਸਕਦੀਆਂ ਉਸ ਮੂਰਖ ਬੰਦੇ ਤੋਂ ਘੁਆਉਂਦੇ ਨੇ ਔਰ ਮੈਂ ਇਹ ਹੀ ਕਹਿਣਾ ਚਾਹਣਾ ਸਾਰਿਆਂ ਨੂੰ ਕਿ ਸਮਾਂ ਇੱਕ ਸਾਰ ਨਹੀਂ ਰਹਿੰਦਾ ਹੁੰਦਾ ਕਦੀ ਇਹ ਸਮਾਂ ਬਦਲਣਾ ਹੀ ਬਦਲਨਾ ਵਾ ਜਿਹੜੇ ਵੀ ਆਫੀਸਰਸ ਅੱਜ ਸਾਡੇ ਨਡਾਲਾ ਨਗਰ ਪੰਚਾਇਤ ਦਾ ਕੰਮ ਰੋਕ ਰਹੇ ਨੇ 28 ਸਫਾਈ ਸੇਵਕਾਂ ਦੀ ਤਨਖਾਹ ਰੋਕ ਰਹੇ ਨੇ ਜਿਹੜੇ ਈਓ ਨੂੰ ਆਉਣ ਨਹੀਂ ਦਿੰਦੇ ਜਾਂ ਜਿਹੜਾ ਈਓ ਅਗਰ ਉਹ ਆਪ ਖੁਦ ਨਹੀਂ ਆ ਰਿਹਾ ਤਾਂ ਉਹ ਮੈਂ ਸਮਝਦਾ ਇਹਨਾਂ ਨਾਲੋਂ ਵੀ ਜ਼ਿਆਦਾ ਬੇਵਕੂਫ ਆਦਮੀ ਆ ਉਹਦਾ ਫਰਜ਼ ਬਣਦਾ ਵਾ ਕਿ ਤੂੰ ਆਣ ਕੇ ਆਪਣੀ ਡਿਊਟੀ ਐਗਜ਼ੀਕਿਊਟ ਕਰ ਔਰ ਐਂਦਾ ਲੱਗਦਾ ਕਿ ਆ ਜਿਹੜਾ ਬੋਕਰ ਦਾ ਇੱਕ ਇਥੋਂ ਜ਼ਮਾਨਤ ਜਬਤਿਆ ਤੇ ਇਹੋ ਇਹੀ ਖੁਦਾ ਬਣ ਗਏ ਨੇ ਇਹ ਮਤਲਬ ਮਹਿਕਮੇ ਦੇ ਮੰਤਰੀ ਤੋਂ ਉੱਤੇ ਹੋ ਗਏ ਮਹਿਕਮੇ ਦੇ ਸੈਕਟਰੀ ਤੋਂ ਉੱਤੇ ਹੋ ਗਏ ਮਹਿਕਮੇ ਦੇ ਡਾਇਰੈਕਟਰ ਤੋਂ ਉੱਤੇ ਹੋ ਗਏ ਆ ਮੇਰੇ ਵੀਰੋ ਇਸ ਵਕਤ ਹਾਲਾਤ ਨੇ ਔਰ ਇਹੀ ਹਾਲਾਤ ਸਮੁੱਚੀਆਂ ਪੰਚਾਇਤਾਂ ਵਿੱਚ ਨੇ ਪੰਜਾਬ 'ਚ ਮੈਂ ਕਹਿ ਸਕਦਾ ਦਾਅਵੇ ਦੇ ਨਾਲ ਤੇ ਮੇਰੇ ਹਲਕੇ ਦੇ ਵਿੱਚ ਵੀ ਜਿਨ੍ਹਾਂ ਨੇ ਲੋਕਾਂ ਨੇ ਆਪਣੀ ਜਿਹੜੀ ਸੀ ਬੰਦ ਦੇ ਵਿੱਚ ਇੱਥੇ ਸਾਡੇ ਇਲਾਕੇ ਦੇ ਵਿੱਚ ਆ ਜਿਨ੍ਹਾਂ ਯੋਧ ਨਸ਼ੇ ਵਿਰੁੱਧ ਅਸੀਂ ਨਹੀਂ ਆਫ ਤੋਂ ਖੁਸ਼ੀ ਨੀਵੇਂ ਪੱਦਰ ਦੀ ਪਹਿਲਾਂ ਵੀ ਲੜਦਾ ਆ ਤੇ 12000 ਵਾਦੀ ਵਾਲੇ ਨਗਰ ਪੰਚਾਇਤ ਦੇ ਪਿੰਡ ਦੇ ਲੋਕਾਂ ਦਾ ਕਸੂਰ ਕੀ ਹੈ ਜੀ ਦੱਸਿਓ ਜਰਾ ਮੈਨੂੰ ਇੱਕ ਵਾਰ ਜਿਹੜੇ ਸਫਾਈ ਕਰਦੇ ਨੇ ਗਟਰਾਾਂ ਚ ਵੜਦੇ ਨੇ ਉਹਨਾਂ ਦਾ ਕੀ ਕਸੂਰ ਹੈ ਤੁਸੀਂ ਉਹਨਾਂ ਦਾ ਬਦਲ ਵਾਲੇ ਚ ਕਮਰੇ ਐਨ ਆਰ ਆਈਜ਼ ਨੇ ਬਣਾਏ ਹੋਏ ਨੇ ਬਿਆਲਪੁਰ ਚ ਨਹੀਂ ਪੱਥਰ ਰੱਖਿਆ ਜਾ ਕੇ 25 30 ਫੁੱਟ ਕੰਧ ਬਣਾਤੀ ਆ ਪੱਥਰ ਰੱਖਿਆ ਕਲਾਸਰੂਮ ਦੀ ਰਿਪੇਅਰ ਕਦੀ ਕਲਾਸਰੂਮ ਦੀ ਰਿਪੇਅਰ ਦਾ ਵੀ ਕਦੀ ਨਹੀਂ ਪੱਥਰ ਰੱਖਿਆ ਸਾਰਾ ਟੋਟਲ ਬੋਗਸ ਪ੍ਰਚਾਰ ਜਿੰਨਾ ਸਰਕਾਰ ਹੈ ਉਹ ਬਸ ਇਸ਼ਤਿਹਾਰबाजी ਚ ਲੱਗੀ ਹੋਈ ਆ ਮੈਂ ਕੱਲ ਵੀ ਜ਼ਿਕਰ ਕੀਤਾ ਸੀਗਾ ਸਾਡੇ ਇਲਾਕੇ ਤਿੰਨ ਮੌਤਾਂ ਹੋਈਆਂ ਨੇ ਓਵਰਡੋਸ ਦੇ ਨਾਲ ਕੱਲ ਮੈਂ ਮਕਸੂਦਪੁਰ ਪਿੰਡ ਗਿਆ ਆ ਉਹਦਾ ਮੁੰਡੇ ਦਾ ਨਾਮ ਅਭਿਸ਼ੇਕ ਸੀਗਾ 20 ਸਾਲ ਦਾ ਤਿੰਨ ਮੌਤਾਂ ਹੋਈਆਂ ਓਵਰਡੋਸ ਨਾਲ ਹੋਣੇ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਹਲਕਾ ਭਲੱਤ ਵਿੱਚ ਤੇ ਅਖੇ ਜੀ ਯੁੱਧ ਨਸ਼ੇ ਵਿਰੁੱਧ ਉਹ ਜਿਹੜੀ ਕਨਸਟੇਬਲ ਆ ਅਮਨਦੀਪ ਕੌਰ ਜਿਹਦੇ ਕੋ 18 ਗ੍ਰਾਮ ਹਿਰੋਇਨ ਲੱਭੀ ਗਈ ਸੀ ਉਹਦੀ ਜ਼ਮਾਨਤ ਖੁਦ ਕਰਾਈ ਸਰਕਾਰ ਨੇ ਇਹ ਕਹਿੰਦੇ ਨੇ ਕਿ ਯੁੱਧ ਨਸ਼ੇ ਦੇ ਵਿਰੁੱਧ ਅਸੀਂ ਕਰਾਂਗੇ ਮਤਲਬ ਕੋਈ ਵੀ ਪ੍ਰੋਗਰਾਮ ਪੰਜਾਬ ਸਰਕਾਰ ਦਾ ਕਿਸੇ ਗੱਲ ਦੇ ਉੱਤੇ ਜ਼ਮੀਨ ਤੇ ਟਿਕਾਊ ਨਹੀਂਗਾ ਔਰ ਸਭ ਤੋਂ ਮਾੜੀ ਗੱਲ ਇਹ ਆ ਕਿ ਜਿਹੜਾ ਬਦਲੇ ਦੀ ਭਾਵਨਾ ਨਾਲ ਪੰਜਾਬ ਸਰਕਾਰ ਕੰਮ ਕਰਦੀ ਸਾਰੇ ਵਿਰੋਧੀਆਂ ਦੇ ਉੱਤੇ ਝੂਠੇ ਪਰਚੇ ਖੈਰੇ ਦੇ ਉੱਤੇ ਪਰਚੇ ਜੇਲਾ ਸੁਟਦਾ ਪਰ ਘਟੋ ਘਟ ਲੋਕਾਂ ਨੂੰ ਤਾਂ ਸਪੇਅਰ ਕਰ ਦਿਓ ਭਗਵੰਤ ਮਾਨ ਔਰ ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹੁੰਨਾ ਤੁਸੀਂ ਕਹਿੰਦੇ ਕਿ ਹਮ ਤੋ ਆਮ ਆਦਮੀ ਹੈ ਔਰ ਹਮ ਤੋ ਸਧਾਰਨ ਘਰੋਂ ਸੇ ਆਮ ਜਿਹੜੀ ਜਨਤਾ ਥੱਲੇ ਪਿਸਰੀ ਆ ਸਫਾਈ ਸੇਵਕ ਜਿਹੜੇ ਪਿਸਰੇ ਨੇ ਉਹਨਾਂ ਨੂੰ ਤਾਂ ਸਪੇਅਰ ਕਰ ਦਿਓ ਮੇਰੇ ਵੀਰੋ ਨਹੀਂ ਕਰਨਾ ਅਸੀਂ ਤਾਂ ਜਿੱਥੇ ਪਹਿਲਾਂ ਲੜਦੇ ਆਂ ਗਾ ਵੀ ਲੜਾਂਗੇ ਔਰ ਨਹੀਂ ਤੁਸੀਂ ਕਰੋਗੇ ਇਹ ਬਜਟ ਪਾਸ ਤੇ ਸਫਾਈ ਸੇਵਕਾਂ ਦੀ ਤਨਖਾਹ ਨਹੀਂ ਪਾਉਂਗੇ ਔਰ ਯੋ ਨੂੰ ਇੱਥੇ ਹਾਜ਼ਰ ਨਹੀਂ ਕਰਾਉਂਗੇ ਜਿਹੜਾ ਰਣਦੀਪ ਸਿੰਘ ਵੜੈਚ ਆ ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਉਹ ਆਪ ਵੀ ਰੰਗ ਚ ਰੰਗਿਆ ਹੋਇਆ ਉਹ ਜਿਹੜੇ ਬੌਕਰ ਪਾਰਟੀ ਦੇ ਇੱਥੇ ਦਾ ਹੈਗਾ ਜਮਨਤ ਜਬਤ ਉਹਦੇ ਉੱਤੇ ਜਾ ਕੇ ਕਮੈਂਟ ਕਰਦਾ ਕਿ ਬਹੁਤ ਵਧੀਆ ਲੀਡਰ ਮਿਲਿਆ ਅਗਰ ਵਧੀਆ ਲੀਡਰ ਸੀ ਤੇ ਫਿਰ ਦੋ ਵਾਰੀ ਜਮਾਨਤ ਕਿਉਂ ਜਬਤ ਹੋਈ ਉਸ ਬੰਦੇ ਦੀ ਔਰ ਜਦ ਵੀ ਕਿਤੇ ਆਣ ਕੇ ਬੋਲਦਾ ਜ਼ਹਿਰ ਉਗਲਦਾ ਆਪਣੇ ਨੂੰ ਔਰ ਇਸੇ ਕਰਕੇ ਇਹਨੂੰ ਆਪਣੇ ਘਰ ਵਿੱਚ ਝਾਤ ਮਾਰਨੀ ਚਾਹੀਦੀ ਕਿ ਉਹਦੇ ਹਸ਼ਰ ਕੀ ਹੋਇਆ ਜਦੋਂ ਤੁਸੀਂ ਨਫ਼ਰਤ ਨਾਲ ਗੰਦੀਆਂ ਗੱਲਾਂ ਕਰੋਗੇ ਗੰਦੀ ਭਾਸ਼ਾ ਵਰਤੋਗੇ ਤਾਂ ਇਹੀ ਅਸਰ ਹੋਊਗਾ ਜੋ ਤੁਹਾਡੇ ਘਰ ਵਿੱਚ ਇਸ ਵਕਤ ਹੋਇਆ ਪਿਆ ਵਾ ਮੈਂ ਮੇਰੀ ਪੁਰਜ਼ੋਰ ਅਪੀਲ ਹੈ ਅਗਰ ਕੋਈ ਸੁਣਨ ਵਾਲਾ ਹੈ ਲੱਗਦਾ ਨਹੀਂ ਹੈ ਕੋਈ ਅਗਰ ਕਿਤੇ ਤੁੱਕੇ ਨਾ ਭਗਵੰਤ ਮਾਨ ਜਾਂ ਤੁਹਾਡਾ ਲੋਕਲ ਬਾਡੀਜ਼ ਮਿਨਿਸਟਰ ਸੁਣ ਰਿਹਾ ਯਾ ਅਗਰ ਕੋ ਅਫਸਰ ਤੁਸੀਂ ਆ ਰਿਡੇ ਅਮਰਗੜ 25-25 ਲੱਖ ਰੁਪਏ ਨੂੰ ਇੱਕ ਇੱਕ ਆਈਏ ਅਫਸਰ ਪੈਂਦਾ ਚੰਡੀਗੜ੍ਹs ਬੈਠੇ 4-4 6-6 ਕਨਾਲ ਦੀਆਂ ਕੂਠੀਆਂ ਤੋੜੀਆਂ ਤੁਹਾਨੂੰ ਗਨਮੈਨ ਦਿੱਤੇ ਸਰਕਾਰਾਂ ਨੇ ਨੌਕਰ ਚੱਕਰ ਰੋਟੀ ਕੁੱਕ ਵਗੈਰਾ ਸਾਰੇ ਦਿੱਤੇ ਗੱਡੀਆਂ ਦਾ ਤੇਲ ਤੇਲ ਮੋਟਰ ਸਭ ਕੁਝ ਦਿੱਤਾ ਭਈ ਮਤਲਬ ਆਪਾਂ ਐਵੇਂ ਹੀ ਬੈਠੇ ਤੁਸੀਂ ਇਹ ਨੂੰ ਹਾਜ਼ਰ ਨਹੀਂ ਕਰ ਸਕਦੇ ਇਸ ਨਗਰ ਪੰਚਾਇਤ ਦਾ ਕੰਮ ਨਹੀਂ ਚਲਾ ਸਕਦੇ ਅਗਰ ਤੁਹਾਨੂੰ ਤੁਹਾਡੇ ਦੀ ਆਵਾਜ਼ ਸੁਣਦੀ ਤੁਸੀਂ ਸੁਣ ਲਓ ਸਾਡੇ ਨਗਰ ਪੰਚਾਇਤ ਦਾ ਨਡਾਲੇ ਦਾ ਜਿਹੜਾ ਹੈਗਾ ਉਹ ਕੰਮ ਤੁਰੰਤ ਡਵੈਲਪਮੈਂਟ ਦਾ ਕੰਮ ਕਰਾਇਆ ਜਾਵੇ ਪੈਸੇ ਪਏ ਨੇ ਨਗਰ ਪੰਚਾਇਤੇ ਕੋਲ ਗਵਰਨਮੈਂਟ ਆਫ ਇੰਡੀਆ ਦੀ ਬਹੁਤ ਸਾਰੀ ਗ੍ਰਾਂਟ ਪਈ ਆ ਜਿਹੜੇ ਸਾਡੇ ਮਕਾਨ ਬਣਨੇ ਨੇ ਕੱਚਿਆਂ ਤੋਂ ਪੱਕਿਆਂ ਦੀ ਗ੍ਰਾਂਟ ਮਿਲਣੀ ਆ ਉਹ ਪੈਸੇ ਪਏ ਨੇ ਉਹਦੇ ਵਿੱਚ ਵੀ ਮਦਖਲਤ ਕਰ ਰਹੇ ਆਪਣੀ ਪਾਰਟੀ ਦੇ ਬੰਦਿਆਂ ਨੂੰ ਭੇਜ ਰਹੇ ਨੇ ਕਿ ਜੀ ਤੁਸੀਂ ਫਾਰਮ ਭਰ ਕੇ ਦਿਓ ਹਰ ਗੱਲ ਵਿੱਚ ਪਾਰਟੀ ਦਾ ਨਾਮ ਚਾਇਓ ਆਮ ਆਦਮੀ ਕਲੀਨਿਕਾਂ ਚ ਰੱਖਤੀਆਂ ਹਸਪੀਟਲ ਦੇ ਰੰਗ ਸਾਰੇ ਪੰਜਾਬ ਚ ਕਹਿੰਦੇ ਹੁਕਮ ਦੇ ਦਿੱਤੇ ਨੇ ਕਿ ਉਹਨਾਂ ਨੂੰ ਬੋਕਰ ਦੇ ਰੰਗ ਵਿੱਚ ਰੰਗ ਦਿਓ ਆ ਜਿਹੜਾ ਭਗਮਾ ਰੰਗ ਆ ਤੇ ਨੀਲਾ ਰੰਗ ਆ ਪਾਰਟੀ ਦਾ ਸਾਰੇ ਹਸਪੀਟਲ ਸਾਡੇ ਭਲੱਤ ਦਾ ਜਿਹੜਾ ਸਿਵਲ ਸਬਡਿਵੀਜ਼ਨਲ ਹਸਪੀਟਲ ਉਹਦਾ ਰੰਗ ਕੀਤਾ ਜਾ ਰਿਹਾ ਜਾ ਕੇ ਤੁਸੀਂ ਦੇਖ ਸਕਦੇ ਹੋ ਇਹ ਕਿੱਥੋਂ ਦੀ ਰਾਜਨੀਤੀ ਆ ਕਿਹੜਾ ਬਦਲਾਵ ਸੀਗਾ ਇਹ ਤਾਂ ਨਿਰਾਈ ਬੇਫਕੂਫੀ ਔਰ ਬਦਲੇ ਦੀ ਭਾਵਨਾ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ ਉਮੀਦ ਕਰਦਾ ਵਾਂ ਕਿ ਅਗਰ ਕੋਈ ਸਰਕਾਰ ਨਾਮ ਦੀ ਚੀਜ਼ ਹੈ ਤੇ ਫਿਰ ਸਾਡਾ ਨੜਾੜੇ ਦੀ ਨਗਰ ਪੰਚਾਇਤ ਦਾ ਕੰਮ ਛੇਤੀ ਸ਼ੁਰੂ ਕਰਾਇਆ ਜਾਵੇ ਵਰਨਾ ਭਾਜਪੀ ਨੂੰ ਵੀ ਕੋਸਣਾ ਕੋਸਣਾ ਬੰਦ ਕਰੋ ਭਗਵੰਤਪਾਨ ਕਿ ਉਹ ਸਾਡੇ ਆਰਡੀਐਫ ਦੇ ਪੈਸੇ ਨਹੀਂ ਦਿੰਦੇ ਜੀ ਜੀਐਸਟੀ ਦੇ ਪੈਸੇ ਨਹੀਂ ਦਿੰਦੇ ਜੀ ਉਹ ਬੀਬੀ ਐਮਬੀ ਨੂੰ ਸਾਡੇ ਹੁਕਮ ਕਰਦੇ ਕਦ ਲਈ ਫਿਰ ਉਹੀ ਕੰਮ ਤੁਸੀਂ ਆਪਣੇ ਲੋਕ ਨਗਰ ਇਥੇ ਪੰਜਾਬ ਦੇ ਲੋਕ ਨਗਰ ਆਪਣੇ ਵੋਟਰਸ ਨਾ ਕਰ ਰਹੇ ਹੋ ਹੁਣ ਜੇ 12000 ਵੋਟਰ ਆ ਆਬਾਦੀਆਂ ਅੰਡਾਲੇ ਦੇ ਉਹਨਾਂ ਨੇ ਕੁਝ ਵੋਟਾਂ ਦਾ ਬੋਕਰ ਨੂੰ ਪਾਈਆਂ ਹੋਣੀਆਂ ਹਨ ਤੁਸੀਂ ਉਹਨਾਂ ਨੂੰ ਵਿੱਚ ਰਗੜਾ ਦੇਈ ਜਾਂਦੇ ਹੋ ਅਗਰ ਤੁਹਾਡੇ ਵਿੱਚ ਕੋਈ ਮਾੜੀ ਮੋਟੀ ਇਨਸਾਨੀਅਤ ਬਕਾਇਆ ਹੈ ਤਾਂ ਸਾਡੇ ਇਸ ਇਲਾਕੇ ਦੇ ਵਿੱਚ ਮਦਖਲਤ ਬੰਦ ਕਰੋ ਔਰ ਲੋਕਾਂ ਦੇ ਕੰਮ ਜਿਹੜੇ ਉਹ ਪਹਿਲ ਦੇ ਆਧਾਰ ਤੇ ਹੋਲੈਂਡ ਦੇ ਉਤੇ ਈਓ ਨੂੰ ਤੁਰੰਤ ਹਾਜ਼ਰ ਕਰੋ ਤਿੰਨ ਮਹੀਨੇ ਹੋ ਗਏ ਨੇ ਜੋ ਆਇਆ ਨਗਾ ਇੱਥੇ ਆਪਣੇ ਦਫ਼ਤਰ 'ਚ ਬੈਠਾ ਨਗਾ ਇਸ ਤੋਂ ਬਾਅਦ ਅਸੀਂ ਉੱਠ ਕੇ ਜਾ ਕੇ ਜਾ ਰਹੇ ਹਾਂ ਜਿਹਨਾਂ ਲੋਕਾਂ ਨੇ ਉੱਥੇ ਸਫਾਈ ਸੇਵਕਾਂ ਨੇ ਧਰਨਾ ਦਿੱਤਾ ਆਸ ਕਰਦਾ ਹਾਂ ਕਿ ਕੋਈ ਅਗਰ ਕਾਨੂੰਨ ਨਾਮ ਦੀ ਚੀਜ਼ ਆ ਪੰਜਾਬ ਜਿਹੜੀ ਕਿ ਨਜ਼ਰ ਨਹੀਂ ਆ ਰਹੀ ਤਾਂ ਇਹ ਸਾਡੀ ਗੱਲ ਸਾਰਿਆਂ ਦੀ ਸਮੁੱਚੀ ਤੇ ਨਗਰ ਪੰਚਾਇਤ ਨਡਾਲੇ ਦੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਸੁਣੀ ਜਾਵੇਗੀ ਤੇ ਕੰਮ ਲੋਕਾਂ ਦਾ ਸ਼ੁਰੂ ਕਰਾਇਆ ਜਾਵੇਗਾ ਅੱਜ ਅਸੀਂ ਇਸ ਵਕਤ ਨਡਾਲਾ ਨਗਰ ਪੰਚਾਇਤ ਜੋ ਸਾਡਾ ਮੇਨ ਕਸਬਾ ਵਾ ਹਲਕਾ ਪਲਾਟਾ ਉੱਥੇ ਸਾਡੇ ਪ੍ਰਧਾਨ ਜੀ ਇਲੈਕਟ ਹੋਏ ਨੇ ਸਰਦਾਰ ਅਫਤਾਰ ਸਿੰਘ ਜੀ ਵਾਲਿਆ ਇਹਨਾਂ ਦੇ ਮਿਸਸਿਸ ਇਲੈਕਟ ਹੋਏ ਨੇ ਔਰ ਇਧਰ ਨਾਲ ਮੇਰੇ ਬੈਠੇ ਨੇ ਸੰਦੀਪ ਅਸਰੀਚਾ ਜੀ ਵਾਈਸ ਪ੍ਰੈਜ਼ੀਡੈਂਟ ਡਾਇਰੈਕਟਰ ਨੇ ਅਸੀਂ ਇਹਨਾਂ ਦੇ ਘਰ ਬੈਠੇ ਹਾਂ ਨਡਾਲੇ ਸਾਨੂੰ ਅੱਜ ਦਾ ਸਾਡਾ ਮਕਸਦ ਹੈ ਸਿਰਫ ਭਗਵੰਤ ਮਾਨ ਦੀ ਸਰਕਾਰ ਨੂੰ ਔਰ ਕੇਜਰੀਵਾਲ ਨੂੰ ਅਸੀਂ ਸਿਰਫ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਬਦਲਾਵ ਦਾ ਨਾਰਾ ਲਾਇਆ ਸੀਗਾ ਕਿ ਬਦਲੇ ਦਾ ਨਾਰਾ ਲਾਇਆ ਸੀਗਾ ਕਿਉਂਕਿ ਅਗਰ ਬਦਲਾਵ ਦਾ ਨਾਰਾ ਹੁੰਦਾ ਤਾਂ ਫਿਰ ਪੰਜਾਬ ਦਾ ਵਾਤਾਵਰਣ ਬਦਲਿਆ ਹੋਣਾ ਚਾਹੀਦਾ ਸੀਗਾ ਹਾਲਾਤ ਅੱਛੇ ਹੋਣੇ ਚਾਹੀਦੇ ਸੀਗੇ ਤੇ ਜੋ ਅੱਜ ਸਾਡੇ ਨਾਲ ਵਿਤਕਰਾ ਹੋ ਰਿਹਾ ਭਾਰੀ ਹਲਕਾ ਪਲਤ ਨਾਲ ਸਮੁੱਚੇ ਤੌਰ ਤੇ ਤੇ ਨਡਾਲਾ ਦੀ ਚੁਣੀ ਹੋਈ ਨਗਰ ਪੰਚਾਇਤ ਨਾਲ ਉਹ ਸਰਾਸਰ ਬਦਲਾ ਨਜ਼ਰ ਆ ਰਿਹਾ ਕੰਪਲੀਟ ਜਿਹਨੂੰ ਕਹਿੰਦੇ ਐਨੀਮੋਸਟੀ